ਉਹ ਜਿਹੜੀਆਂ ਵੀਡੀਓ ਆ ਜੀ, ਉਹ 2-3 ਸਾਲ ਪਹਿਲਾਂ ਦੀਆਂ ਬਣੀਆਂ ਹੋਈਆਂ। ਬੇਟਾ ਮੇਰਾ ਇਹਦੇ ਨਾਲ ਲਿੰਕ ਦੇ ਵਿੱਚ ਸਾਲ ਕੁ ਤੋਂ ਹੀ ਸੀ। ਮੇਰੇ ਬੇਟੇ ਦੀ ਸਾਰੀ ਬਾਂਹ ਟੈਟੂਆਂ ਨਾਲ, ਮੇਰੇ ਡੈਡੀ ਦਾ ਤੇ ਟਰੈਕਟਰਾਂ ਦੇ ਟੈਟੂ ਬਣੇ ਹੋਏ ਆ, ਇੱਥੇ ਤੱਕ ਟੈਟੂ ਆ। ਉਹ ਮੁੰਡਾ ਜਿਹੜਾ ਵੀਡੀਓ ਦੇ ਵਿੱਚ ਆ, ਉਹਦੇ ਬਾਂਹ ਤੇ ਕੋਈ ਟੈਟੂ ਨਹੀਂ, ਕਲੀਨ ਬਾਂਹ ਆ।
ਤੇ ਜਿਹੜੀ ਉਹ ਦਿਖਾਉਂਦੀ ਹੈ ਵੀ ਚੈਟ ਜਿਹੜੀਆਂ ਹੋਈਆਂ, ਜਿਹਦੇ 'ਚ ਜਵਾਬ ਵੀ ਆਏ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਬਹੁਤ ਜਗ੍ਹਾ ਜਦੋਂ ਬੱਚਿਆਂ ਦੇ ਇੱਕ ਦੂਜੇ ਨਾਲ ਵਧੀਆ ਸੰਬੰਧ ਹੁੰਦੇ, ਬੱਚੇ ਇੱਕ ਦੂਜੇ ਨੂੰ ਆਪਣੇ ਪਾਸਵਰਡ ਸ਼ੇਅਰ ਕਰ ਦਿੰਦੇ ਆ ਜੀ।
ਠੀਕ ਹੈ।
ਜੋ ਪ੍ਰਭ ਸਿੰਘ ਨੇ ਵੀ ਕੀਤਾ ਹੋਇਆ ਸੀ ਤੇ ਜੋ ਗੁਰਮਨਜੋਤ ਨੇ ਵੀ ਪ੍ਰਭ ਦੇ ਨਾਲ ਕੀਤਾ ਹੋਇਆ ਸੀ। ਜਦੋਂ ਪ੍ਰਭ ਨਾਲ ਟੁੱਟ ਗਈ, ਉਦੋਂ ਬਾਅਦ ਵੀ ਉਹਦੇ ਕੋਲ ਪਾਸਵਰਡ ਰਿਹਾ। ਪ੍ਰਭ ਕਾਫੀ ਅਪਸੈਟ ਹੋ ਗਿਆ ਉਹਨਾਂ ਦਿਨਾਂ ਦੇ ਵਿੱਚ, ਕਾਫੀ ਵਾਰ ਉਹਨੇ ਸੁਸਾਈਡ ਅਟੈਂਪਟ ਕਰਨ ਦੀ ਵੀ ਕੋਸ਼ਿਸ਼ ਕੀਤੀ। ਇਹ ਕੁੜੀ ਕੋਲ ਪਾਸਵਰਡ ਸੀ, ਇਹਨੇ ਸਾਰੇ ਹੀ ਉਹ ਫੇਕ ਬਣਾ ਕੇ ਤੇ ਉਹ ਮੀਡੀਆ 'ਚ ਰੱਖ ਲਏ। ਉਹ ਹੋਰ ਮੁੰਡੇ ਦੇ ਨਾਲ ਵੀ ਇਹਦੇ ਮੇਰੇ ਖਿਆਲ ਪਿਆਰ ਸੰਬੰਧ ਸੀਗੇ ਜੀ, ਤੇ ਪੈਰਲਲ ਟਾਈਮ ਇਹ ਪ੍ਰਭ ਸਿੰਘ ਪ੍ਰਭਜੀਤ ਨਾਲ ਵੀ ਗੱਲ ਕਰਦੀ ਰਹੀ।
ਫਿਰ ਇਹ ਵੀਡੀਓ ਲੀਕ ਕਿੱਦਾਂ ਹੋਇਆ?
ਲੜਕੀ ਨੇ ਸਾਡੇ ਤੇ ਦੋ ਦੋਸ਼ ਲਾਏ ਸੀ ਵੀ ਇਹਨੇ ਮੇਰੇ ਨਾਲ ਰਿਲੇਸ਼ਨ ਬਣਾਇਆ ਤੇ ਇਹਨੇ ਮੇਰੀਆਂ ਵੀਡੀਓ ਵਾਇਰਲ ਕੀਤੀਆਂ। ਸਾਡੇ ਪਰਿਵਾਰ ਨੂੰ ਵੀ ਸਾਰੇ ਜਾਣਦੇ ਆ ਜੀ ਤੇ ਉਹਨਾਂ ਨੂੰ ਵੀ ਸਾਰੇ ਜਾਣਦੇ ਆ। ਤੁਸੀਂ ਨੂਰਮਹਿਲ ਦੇ ਵਿੱਚ ਆਣ ਕੇ ਦੋਵਾਂ ਪਰਿਵਾਰਾਂ ਦੀ ਇੱਕ ਵਾਰ ਬਰੀਫ ਦੇ ਵਿੱਚ ਇਨਕੁਆਇਰੀ ਕਰ ਲਿਓ, ਫਿਰ ਜੋ ਤੁਹਾਡਾ ਹੋਊਗਾ ਉਹ ਸਾਡੇ ਸਿਰ ਮੱਥੇ।
ਇਹ ਖਬਰਿਸਤਾਨ ਦੀ ਐਕਸਕਲੂਸਿਵ ਮੀਡੀਆ ਕਵਰੇਜ। ਜਿਵੇਂ ਕਿ ਤੁਸੀਂ ਜਾਣਦੇ ਹੀ ਹੋ, ਤੁਸੀਂ ਦੇਖਿਆ ਹੋਣਾ ਸੋਸ਼ਲ ਮੀਡੀਆ ਦੇ ਉੱਤੇ ਇਸ ਵੇਲੇ ਉਹ ਟਰੈਕਟਰ ਵਾਲੀ ਕੁੜੀ ਦੇ ਵੀਡੀਓ ਬਹੁਤ ਵਾਇਰਲ ਹੋ ਰਹੇ ਨੇ। ਜਿਸ ਮੁੰਡੇ ਦੇ ਉੱਤੇ ਉਸ ਵੀਡੀਓ ਦੇ ਵਿੱਚ ਉਹਨੇ ਆਰੋਪ ਲਗਾਏ ਨੇ ਗੁਰਮਨਜੋਤ ਕੌਰ ਨੇ ਨੂਰਮਹਿਲ ਤੋਂ, ਉਹਦੇ ਫਾਦਰ, ਉਹਦੇ ਪਿਤਾ ਸਾਡੇ ਨਾਲ ਮੌਜੂਦ ਨੇ। ਉਹਨਾਂ ਦਾ ਵਰਜਨ ਜਾਣਦੇ ਹਾਂ ਕਿ ਕੀ ਸੱਚਾਈ ਹੈ। ਅਵਤਾਰ ਸਿੰਘ ਜੀ, ਕੀ ਕਹਿਣਾ ਚਾਹੋਗੇ ਤੁਸੀਂ ਵੀ ਕਿੰਨਾ ਕੁ ਸੱਚ ਹੈ ਇਹਨਾਂ ਆਰੋਪਾਂ 'ਚ?
ਹਾਂਜੀ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਜੀ ਜਿੰਨੇ ਆਰੋਪ ਆ ਜੀ, ਸਾਰੇ ਬੇਬੁਨਿਆਦ ਆ, ਕੋਈ ਇਹਨਾਂ ਦੇ ਵਿੱਚ ਸੱਚਾਈ ਨਹੀਂ ਗੀ। ਇਹ ਲੜਕੀ ਸਾਡੇ ਪਰਿਵਾਰ ਨੂੰ ਬਦਨਾਮ ਕਰਨ ਤੇ ਹੋਈ ਹੋਈ ਆ, ਕਿਉਂਕਿ ਅਸੀਂ ਕੈਨੇਡਾ ਤੋਂ ਆਏ ਹੋਏ ਪਰਿਵਾਰ ਆ ਜੀ ਤੇ ਆਪਦੇ ਦੇਸ਼ ਨੂੰ ਪਿਆਰ ਕਰਦੇ ਕਰਕੇ ਇੱਥੇ ਰਹਿਣ ਆਏ ਆ। 3 ਸਾਲ ਹੋ ਗਏ ਸਾਨੂੰ ਆਇਆਂ ਨੂੰ ਤੇ ਬੱਚੇ 2 ਸਾਲ ਪਹਿਲਾਂ ਆਏ ਆ।
ਕਦੋਂ ਇਹ ਲੜਕੀ ਪਹਿਲੀ ਵਾਰੀ ਤੁਹਾਡੇ ਸੰਪਰਕ 'ਚ ਆਈ ਸੀ?
ਅਸੀਂ ਜੌਂਡੀਅਰ ਟਰੈਕਟਰ ਲੈਣ ਗਏ ਸੀ ਜੀ, ਇਹਨਾਂ ਨੇ ਵੀ ਲੈਣਾ ਸੀ। ਉਸ ਟਾਈਮ 'ਚ ਸਾਡੇ ਸੰਪਰਕ 'ਚ, ਬੇਟੇ ਦੇ ਤੇ ਮੇਰੇ ਸੰਪਰਕ 'ਚ ਉਦੋਂ ਆਇਆ ਸੀ ਸਾਰਾ ਪਰਿਵਾਰ ਜੀ।
ਤੁਹਾਨੂੰ ਸ਼ੁਰੂ ਤੋਂ ਪਤਾ ਸੀ?
ਇਹ ਕਾਹਦੇ ਬਾਰੇ ਜੀ?
ਵੀ ਇਹਨਾਂ ਦੋਨਾਂ ਦਾ ਆਪਸ ਦੇ ਵਿੱਚ ਕੋਈ ਲਗਾਵ ਹੈ?
ਨਹੀਂ ਜੀ ਨਹੀਂ, ਇਹ ਪਹਿਲੀ ਵਾਰ ਮਿਲੇ ਹੀ ਅਸੀਂ ਉਦਣ ਸੀਗੇ ਜੀ। ਸਾਨੂੰ ਪਹਿਲਾਂ ਇਹ ਜਾਣਦੇ ਵੀ ਨਹੀਂ ਸੀ ਵੀ ਕੌਣ ਹੈਗੇ ਆ ਜੀ।
ਅੱਛਾ ਜੀ।
ਹਾਂਜੀ, ਉੱਥੇ ਹੀ ਸਾਡਾ ਇੱਕ ਦੂਜੇ ਨਾਲ ਵਾਕਫੀਅਤ ਹੋਈ ਤੇ ਮੇਰੇ ਬੇਟੇ ਨੇ ਮੈਨੂੰ 2-3 ਮਹੀਨੇ ਬਾਅਦ ਦੱਸਿਆ ਵੀ ਡੈਡ, ਮੈਂ ਇੱਦਾਂ ਦਾ ਇੱਕ ਲੜਕੀ ਨੂੰ ਪਸੰਦ ਕਰਦਾ ਤੇ ਵੀ ਮੈਂ ਉਹਦੇ ਨਾਲ ਵਿਆਹ ਦੀ ਗੱਲ ਕੀਤੀ ਸੀ ਤੇ ਉਹ ਮੇਰੇ ਨਾਲ ਲਾਈਫ ਟਾਈਮ ਲਈ ਵਿਆਹ ਕਰਾਉਣ ਲਈ ਤਿਆਰ ਆ, ਵੀ ਆਪਾਂ ਵਿਆਹ ਕਰਾਵਾਂਗੇ। ਫਿਰ ਮੈਂ ਆਪਣੇ ਬੱਚੇ ਨੂੰ ਕਿਹਾ, ਮੈਂ ਕਿਹਾ ਤੂੰ ਅਜੇ ਪੁੱਤ, 16 ਸਾਲ ਦਾ ਸੀ ਉਦੋਂ, ਮੈਂ ਕਿਹਾ ਤੂੰ ਅਜੇ ਬਹੁਤ ਛੋਟਾ ਆ, ਜਦੋਂ 18 ਸਾਲ ਦਾ ਹੋਏਗਾ ਉਦੋਂ ਆਪਾਂ ਇਸ ਬਾਰੇ ਗੱਲ ਕਰਾਂਗੇ ਜੀ। ਪਰ ਇਹ ਕੰਟੀਨਿਊ ਆਪਦੀ ਗੱਲ ਕਰਦੇ ਰਹੇ ਜੀ ਇੱਕ ਦੂਜੇ ਨਾਲ। ਹਾਂਜੀ।
ਮਤਲਬ ਇਹ ਇਹਨਾਂ ਦੇ ਬਾਰੇ ਜੋ ਇਹ ਆਪਸ 'ਚ ਜਾਣਦੇ ਨੇ, ਤੁਹਾਨੂੰ ਆਈਡੀਆ ਸੀਗਾ, ਪਰ ਕੋਈ ਇਦਾਂ ਦੀ ਗੱਲ ਨਹੀਂ ਸੀਗੀ ਕਿ ਤੁਹਾਡੇ ਵੱਲੋਂ ਕੋਈ ਇਨਕਾਰ ਸੀ ਜਾਂ ਕੋਈ ਮਨਾਹੀ ਸੀ। ਠੀਕ ਹੈ, ਉਹ ਆਪਸ 'ਚ ਜਾਣਦੇ ਸੀ, ਬੱਚਿਆਂ ਵਾਂਗ ਜਿੱਦਾਂ ਹੁੰਦੇ ਨੇ।
ਜੀ, ਇਹ ਕਿਉਂਕਿ ਬੇਟਾ ਮੇਰਾ ਕੈਨੇਡੀਅਨ ਬੋਰਨ ਸੀ ਜੀ। ਕੈਨੇਡਾ ਦੇ ਆਮ ਹੀ ਕਲਚਰ ਆ, ਬੱਚੇ 16 17 ਸਾਲ ਦੇ ਆਪਸ ਵਿੱਚ ਜਾਣਨ ਲੱਗ ਪੈਂਦੇ ਆ, ਫਿਰ ਉਹ ਇੱਕ ਦੂਜੇ ਨਾਲ ਮਿਲਦੇ ਵਰਤਦੇ ਰਹਿੰਦੇ, ਵਿਆਹ ਉਹ ਕਰਾਉਂਦੇ ਆ 25 26 ਸਾਲ ਦੇ ਹੋ ਕੇ।
ਜਾਣਦੇ ਨੇ।
ਤੇ ਅਸੀਂ ਉਸ ਕੰਟਰੀ ਚੋਂ ਆਏ ਕਰਕੇ ਸਾਨੂੰ ਤਾਂ ਇਹ ਸੀਗਾ ਵੀ ਚੱਲ ਕੋਈ ਗੱਲ ਨਹੀਂ, ਜੇ ਬੱਚੇ ਨੇ ਪਸੰਦ ਕੀਤਾ ਆ। ਤੇ ਮੈਂ ਕਿਹਾ ਵੀ, ਮੈਂ ਕਿਹਾ ਬੇਟੇ ਜੇ ਤੂੰ 18 ਸਾਲ ਦਾ ਹੋਏਗਾ ਉਦੋਂ ਤੇਰੀ ਮੰਗਣੀ ਕਰਾਂਗੇ, 21 ਸਾਲ ਦੇ ਦਾ ਵਿਆਹ ਕਰਾਂਗੇ, ਪਰ ਇਹ ਆ ਵੀ ਓਨਾ ਚਿਰ ਤੁਸੀਂ ਆਪਣੀ ਵਧੀਆ ਤਰੀਕੇ ਨਾਲ ਇੱਕ ਦੂਜੇ ਨਾਲ ਨਿਭਿਓ ਤੇ ਕੋਈ ਗਲਤੀ ਨਾ ਇੱਕ ਦੂਜੇ ਨਾਲ ਕਰਿਓ। ਕੱਚੇ ਰਿਸ਼ਤੇ ਹੁੰਦੇ, ਕਈ ਵਾਰੀ ਗਲਤੀਆਂ ਬੱਚਿਆਂ ਤੋਂ ਹੋ ਜਾਂਦੀਆਂ।
ਫਿਰ ਇਹ ਵਿਗੜੀ ਕਦੋਂ ਤੇ ਇਹ ਆਰੋਪ ਲਗਾਉਣ ਦੀ ਉਹਨੂੰ ਲੋੜ ਕਿਉਂ ਪਈ?
ਇਹ ਵਿਗੜੀ ਵੀਰ ਜੀ, ਬੇਟਾ ਇਹ ਗੁਰਮਨਜੋਤ ਦਾ ਬਰਥਡੇ ਸੀਗਾ, ਇਹ ਬਰਥਡੇ ਮਨਾਇਆ ਇਹਨਾਂ ਨੇ, ਤਾਂ ਉਦੋਂ ਬਾਅਦ ਦੂਜੇ ਤੀਜੇ ਦਿਨ ਇਹਨੂੰ ਪਤਾ ਲੱਗਾ ਵੀ ਗੁਰਮਨਜੋਤ ਕਿਸੇ ਹੋਰ ਮੁੰਡੇ ਨੂੰ ਵੀ ਪਸੰਦ ਕਰਦੀ ਆ, ਤੇ ਇਹਨੇ ਉਹਦਾ ਫੋਨ ਫੜ ਕੇ ਉਹਦੀ ਸਨੈਪਚੈਟ ਦੀ ਆਈਡੀ ਲੈ ਕੇ ਤੇ ਉਹਦੇ ਵਿੱਚੋਂ ਕੁਛ ਜਿਹਨੂੰ ਕਹਿੰਦੇ ਨੇ ਇਤਰਾਜ਼ਯੋਗ ਪਿਕਚਰਾਂ ਉਸ ਮੁੰਡੇ ਨਾਲ ਦੇਖੀਆਂ, ਤੇ ਨਾਲ ਇੱਕ ਗੁਰੂ ਘਰ ਦੀ ਪਰਚੀ ਦੇਖੀ ਜਿਹੜੀ ਨੰਦੇੜ ਸਾਹਿਬ ਗੁਰਦੁਆਰਾ ਸਾਹਿਬ ਦੀ ਸੀ, ਜਿਹਦੇ ਵਿੱਚ ਮਨੋਕਾਮਨਾ ਪੂਰਤੀ ਗੁਰਮਨਜੋਤ ਕੌਰ ਐਂਡ ਯਾਦਵਿੰਦਰ ਸਿੰਘ ਲਿਖਿਆ ਸੀਗਾ। ਉਹ ਮੁੰਡਾ ਅੰਮ੍ਰਿਤਸਰ ਦਾ ਯਾਦਵਿੰਦਰ ਸਿੰਘ, ਜੇ ਉਹ ਹੋਰ ਮੁੰਡੇ ਦੇ ਨਾਲ ਵੀ ਇਹਦੇ ਮੇਰੇ ਖਿਆਲ ਪਿਆਰ ਸੰਬੰਧ ਸੀਗੇ ਜੀ।
ਯਾਨੀ ਕਿਸੇ ਹੋਰ ਮੁੰਡੇ ਦੇ।
ਤੇ ਪੈਰਲਲ ਟਾਈਮ ਇਹ ਪ੍ਰਭਜੀਤ ਨਾਲ ਵੀ ਗੱਲ ਕਰਦੀ ਰਹੀ, ਤੇ ਉਹਦੇ ਕਰਕੇ ਪ੍ਰਭਜੀਤ ਸਿੰਘ ਨੇ ਕਿਹਾ ਵੀ ਜੇ ਤੈਨੂੰ ਉਹ ਚੰਗਾ ਲੱਗਦਾ ਤੇ ਮੈਂ ਪਿੱਛੇ ਹਟ ਜਾਂਦਾ ਜੀ, ਤੇ ਇਹ ਫਿਰ ਪਿੱਛੇ ਹਟ ਗਿਆ ਜੀ। ਹਾਂਜੀ,
ਮਤਲਬ ਫੋਨ ਚੱਕਣਾ ਬੰਦ ਕਰਤਾ ਜਾਂ ਗੁੱਸਾ ਕੀਤਾ ਜਾਂ ਤੋੜ ਭੰਨ ਕੀਤੀ?
ਨਹੀਂ ਜੀ, ਕੋਈ ਤੋੜ ਭੰਨ ਨਹੀਂ ਕੀਤੀ, ਇਹ ਪਿੱਛੇ ਹਟ ਗਿਆ ਕਿਉਂਕਿ ਅੱਗੇ ਵੀ ਮੈਂ ਕਿਹਾ ਵੀ ਬੱਚੇ ਕੈਨੇਡਾ ਦੇ ਵਿੱਚ ਬਹੁਤ ਵਾਰ ਇਦਾਂ ਇੱਕ ਦੂਜੇ ਨਾਲ ਲਗਾਅ ਹੁੰਦਾ, ਪਿੱਛੇ ਹਟ ਜਾਂਦੇ, ਕੋਈ ਕਿਸੇ ਦੀ ਤੋੜ ਭੰਨ ਨਹੀਂ ਕਰਦਾ ਕਿਉਂਕਿ ਕਾਨੂੰਨ ਤੋਂ ਸਾਰੇ ਡਰਦੇ ਆ। ਇਹਨੂੰ ਸਾਰੇ ਕਾਨੂੰਨ ਦੇ ਪਤਾ ਆ ਵੀ ਮੈਂ ਆਹ ਨਹੀਂ ਕਰ ਸਕਦਾ, ਮੈਂ ਆਹ ਨਹੀਂ ਕਰ ਸਕਦਾ, ਮੈਂ ਆਹ ਨਹੀਂ ਕਰ ਸਕਦਾ।
ਫਿਰ ਇਹ ਵੀਡੀਓ ਲੀਕ ਕਿੱਦਾਂ ਹੋਇਆ ਫਿਰ?
ਵੀਡੀਓ ਲੀਕ ਵੀਰ ਜੀ, ਇਹ ਵੀਡੀਓ ਜਿਹੜੀਆਂ ਇਹ ਹੁਣ ਆਰੋਪ ਲਾ ਰਹੇ ਵੀ ਪ੍ਰਭਜੀਤ ਸਿੰਘ ਦੀਆਂ ਆ, ਇਹਨਾਂ ਨੇ ਇਹਦੇ ਵਿੱਚ ਇਨਕੁਆਰੀ ਵੀ ਕਰਵਾਈ ਸੀ ਸਾਡੀ ਐਸਐਸਪੀ ਸਾਹਿਬ ਤੋਂ।
ਠੀਕ ਹੈ।
ਇਨਕੁਆਰੀ ਦੇ ਵਿੱਚ ਲੜਕੀ ਨੇ ਸਾਡੇ ਤੇ ਦੋ ਦੋਸ਼ ਲਾਏ ਸੀ ਵੀ ਇਹਨੇ ਮੇਰੇ ਨਾਲ ਰਿਲੇਸ਼ਨ ਬਣਾਇਆ ਤੇ ਇਹਨੇ ਮੇਰੀਆਂ ਵੀਡੀਓ ਵਾਇਰਲ ਕੀਤੀਆਂ। ਇਨਕੁਆਰੀ ਦੇ ਵਿੱਚ ਅਸੀਂ ਇਨਕੁਆਰੀ ਦਾ ਪੂਰਾ ਸਾਥ ਦਿੱਤਾ ਜੀ। ਮੈਂ ਆਪਦੀ ਸਾਰੀ ਫੈਮਿਲੀ ਦੇ ਫੋਨ ਲੈ ਕੇ ਮੈਂ ਐਸਪੀ ਮੈਡਮ ਕੋਲ ਗਿਆ ਜੀ, ਉਹਨਾਂ ਨੂੰ ਫੋਨ ਜਮ੍ਹਾਂ ਕਰਾਏ ਤੇ ਉਹਨਾਂ ਨੂੰ ਕਿਹਾ ਵੀ ਸਾਡੇ ਫੋਨ ਤੁਸੀਂ ਸਾਰੇ ਫੋਲੋ, ਇਹਨਾਂ ਚੋਂ ਕਿਸੇ ਚੋਂ ਵੀ ਵੀਡੀਓ ਬਣੀ ਜਾਂ ਵਾਇਰਲ ਹੋਈ ਤੇ ਸਾਨੂੰ ਸਾਰੇ ਪਰਿਵਾਰ ਨੂੰ ਪਰਚਾ ਕੱਟ ਦਿਓ ਜੀ ਤੁਸੀਂ, ਸਾਨੂੰ ਕੋਈ ਦਰਦ ਨਹੀਂ ਹੋਊਗਾ, ਪਰ ਜੇ ਇਹਨਾਂ ਦੇ ਵਿੱਚ ਨਹੀਂ ਹੋਈ ਤੇ ਸਾਨੂੰ ਉਸ ਚੀਜ਼ ਦਾ ਇਨਸਾਫ ਦਵਾਇਆ ਜਾਵੇ। ਔਰ ਉਹਦੇ ਵਿੱਚ ਇੱਕ ਜ਼ਿਕਰਯੋਗ ਇਹ ਵੀ ਗੱਲ ਆ, ਐਸਪੀ ਮੈਡਮ ਨੇ ਲੜਕੀ ਦਾ ਵੀ ਫੋਨ ਮੰਗਿਆ, ਲੜਕੀ ਨੇ ਉਹਨਾਂ ਨੂੰ ਆਪਣਾ ਫੋਨ ਨਹੀਂ ਦਿੱਤਾ। ਉਹਨਾਂ ਨੇ ਕਈ ਪਰਵਾਨੇ ਭੇਜੇ ਲੜਕੀ ਨੂੰ ਵੀ ਫੋਨ ਦੇ ਕੇ ਜਾ, ਫੋਨ ਦੇ ਕੇ ਜਾ। ਇੱਕ ਦਿਨ ਆਈ ਵੀ, ਜਦੋਂ ਸਾਈਬਰ ਸੈੱਲ ਉਹਨਾਂ ਕੋਲ ਆਏ ਤੇ ਇਹ ਆਪਦਾ ਫੋਨ ਨਹੀਂ ਦਿੱਤਾ ਤੇ ਇਹ ਲੈ ਕੇ ਚਲੇ ਗਏ। ਉਦੋਂ ਬਾਅਦ ਇਹਨੂੰ ਲੱਗਾ ਵੀ ਇਹਦੇ ਵਿੱਚ ਗਿਲਟੀ ਮੈਂ ਹੋ ਜਾਣਾ, ਕਿਉਂਕਿ ਉਹ ਜਿਹੜੀਆਂ ਵੀਡੀਓ ਆ ਜੀ ਉਹ 2-3 ਸਾਲ ਪਹਿਲਾਂ ਦੀਆਂ ਬਣੀਆਂ ਹੋਈਆਂ। ਬੇਟਾ ਮੇਰਾ ਇਹਦੇ ਨਾਲ ਲਿੰਕ ਦੇ ਵਿੱਚ ਸਾਲ ਕੁ ਤੋਂ ਹੀ ਸੀ।
ਤੇ ਉਹ 3 ਸਾਲ ਪਹਿਲਾਂ ਦੀਆਂ ਬਣੀਆਂ ਹੋਈਆਂ। ਬਾਕੀ ਮੈਂ ਮੇਰੇ ਬੇਟੇ ਦੀ ਸਾਰੀ ਬਾਂਹ ਟੈਟੂਆਂ ਨਾਲ, ਮੇਰੇ ਡੈਡੀ ਦਾ ਤੇ ਟਰੈਕਟਰਾਂ ਦੇ ਟੈਟੂ ਬਣੇ ਹੋਏ ਆ, ਇੱਥੇ ਤੱਕ ਟੈਟੂ ਆ। ਉਹ ਮੁੰਡਾ ਜਿਹੜਾ ਵੀਡੀਓ ਦੇ ਵਿੱਚ ਆ, ਉਹਦੇ ਬਾਂਹ ਤੇ ਕੋਈ ਟੈਟੂ ਨਹੀਂ, ਕਲੀਨ ਬਾਂਹ ਆ। ਨੰਬਰ 2, ਜਦੋਂ ਦੀ ਉਹ ਵੀਡੀਓ ਆ, ਉਦੋਂ ਮੇਰਾ ਬੇਟਾ ਕੈਨੇਡਾ ਤੋਂ ਆਇਆ ਵੀ ਨਹੀਂ ਸੀ, ਲਿੰਕ 'ਚ ਵੀ ਨਹੀਂ ਸੀ ਇਹਨਾਂ ਦੇ। ਤੇ ਇਸ ਕਰਕੇ ਇਹਨੇ ਇਹ ਸੋਚਿਆ ਵੀ ਜੇ ਵੀ ਉਹ ਮੇਰਾ ਫੋਨ ਫੜਿਆ ਗਿਆ ਤੇ ਮੇਰੀ ਸਾਰੀ ਸੱਚਾਈ ਮੂਹਰੇ ਆ ਜਾਣੀ ਆ। ਇਹਨੇ ਇਸ ਕਰਕੇ ਫੋਨ ਨਹੀਂ ਦਿੱਤਾ ਤੇ ਇਹਨੇ ਜਾ ਕੇ ਮੀਡੀਆ ਦਾ ਸਹਾਰਾ ਲੈ ਲਿਆ ਜੀ। ਔਰ ਜਿੰਨੇ ਦੋਸ਼ ਲਾਏ ਆ, ਉਹ ਆਪਾਂ ਵਿਦ ਪ੍ਰੂਫ ਆਪਾਂ ਉੱਥੇ ਪੇਸ਼ ਕੀਤੇ ਤੇ ਜਿਨ੍ਹਾਂ ਦੇ ਵਿੱਚ ਕਾਫੀ ਹੱਦ ਤੱਕ ਸਾਨੂੰ ਇਹ ਸੈਟੀਸਫਾਈਡ ਹੋਏ ਆ ਵੀ ਅਸੀਂ ਸਹੀ ਆ ਤੇ ਇਹ ਕੁੜੀ ਗਲਤ ਆ। ਪਰ ਇਹਨਾਂ ਨੇ ਚੱਕ ਕੇ ਜਿਹੜੀਆਂ ਸਾਡੀਆਂ ਫੈਮਿਲੀ ਦੀਆਂ ਪਿਕਚਰਾਂ ਸੀਗੀਆਂ, ਜਿਹੜੀਆਂ ਸਾਡੇ ਘਰ ਬਰਥਡੇ ਤੇ ਆਉਂਦੀ ਸੀ, ਜਿਹੜਾ ਅਸੀਂ ਇਹਨਾਂ ਦਾ ਬਰਥਡੇ ਮਨਾਉਣ ਜਾਂਦੇ ਸੀ, ਇਹਦੇ ਡੈਡ ਦਾ ਬਰਥਡੇ ਮਨਾਇਆ, ਇਹਨਾਂ ਨੂੰ ਕਾਫੀ ਮਹਿੰਗੇ ਮਹਿੰਗੇ ਉਹਨੇ ਬੇਟੇ ਨੇ ਗਿਫਟ ਲੈ ਕੇ ਦਿੱਤੇ। ਜਿਹੜਾ ਇਸ ਵੇਲੇ ਇਸ ਕੁੜੀ ਕੋਲ ਡੌਗ ਆ, ਉਹ ਵੀ ਮੇਰੇ ਬੇਟੇ ਨੇ ਲੈ ਕੇ ਦਿੱਤਾ। ਉਦੋਂ ਦੀਆਂ ਉਹ ਸਾਰੀਆਂ ਪਿਕਚਰਾਂ ਜਿਹਨੂੰ ਇਹ ਇਸ ਵੇਲੇ ਕੰਡੈਮ ਕਰ ਰਹੀ ਆ ਵੀ ਉਹ ਪਿਕਚਰਾਂ ਜੀ ਮੈਨੂੰ ਤਾਂ ਪਤਾ ਹੀ ਨਹੀਂ ਮੇਰੀਆਂ ਕਦੋਂ ਖਿੱਚ ਲਈਆਂ। ਜਦ ਤੁਹਾਡੇ ਰਿਸ਼ਤੇ ਦੀ ਗੱਲ ਚੱਲ ਰਹੀ ਸੀ, ਕੋਈ ਬੰਦਾ ਐਸਾ ਕਮਲਾ ਹੋਊਗਾ ਵੀ ਆਪਣੀ ਵਾਈਫ ਦੀਆਂ ਇਤਰਾਜ਼ਯੋਗ ਵੀਡੀਓ ਵੀ ਕਿਸੇ ਨੂੰ ਬਣਾਊਗਾ? ਕਦੇ ਵੀ ਨਹੀਂ ਹੋ ਸਕਦਾ ਜੀ। ਇਹ ਸਾਡੇ ਤੇ ਦੋਸ਼ ਲਾਏ ਗਏ ਆ, ਬੇਬੁਨਿਆਦ ਦੋਸ਼ ਆ ਜੀ। ਅਸੀਂ ਇਹਦੀ ਹੱਥ ਜੋੜ ਕੇ ਬੇਨਤੀ ਕਰਦੇ ਵੀ ਇਹਦੀ ਪ੍ਰੋਪਰ ਇਨਵੈਸਟੀਗੇਸ਼ਨ ਕੀਤੀ ਜਾਵੇ।
ਤੁਹਾਨੂੰ ਕੀ ਲੱਗਦਾ ਵੀ ਉਹਦਾ ਕੀ ਮਕਸਦ ਰਿਹਾ ਹੋਵੇਗਾ ਇਸ ਤਰ੍ਹਾਂ ਦੇ ਆਰੋਪ ਲਗਾਉਣ ਦੇ ਪਿੱਛੇ?
ਵੀਰ ਜੀ, ਉਹਦਾ ਮਕਸਦ ਇਹੀ ਰਿਹਾ ਆ ਵੀ ਇਕੱਲਾ ਇਕੱਲਾ ਬੇਟਾ ਆ ਜੀ, ਕੈਨੇਡਾ ਤੋਂ ਆਇਆ ਹੋਇਆ ਆ ਤੇ ਰਸੂਖਦਾਰ ਪਰਿਵਾਰ ਆ ਤੇ ਵੀ ਮੇਰਾ ਇੱਥੇ ਹੀ ਵੀ ਵਿਆਹ ਹੋ ਜਾਵੇ। ਤੇ ਜਦੋਂ ਸਾਨੂੰ ਅਸਲੀਅਤ ਪਤਾ ਲੱਗੀ ਭਾਜੀ ਵੀ ਅਸੀਂ ਨਹੀਂ ਸੀ ਇਹ ਵੀ ਇਦਾਂ ਕਰ ਸਕਦੇ। ਜਦੋਂ ਸਾਨੂੰ ਕਿਸੇ ਦੇ ਕਹਿਣ ਵਾਂਗੂ ਪਤਾ ਲੱਗਾ ਵੀ ਇਹ ਦੋ ਤਿੰਨ ਮੁੰਡਿਆਂ ਦੇ ਨਾਲ ਇਹ ਵੀ ਗੱਲਬਾਤ ਕਰਦੀ ਆ, ਤੇ ਫਿਰ ਬੇਟਾ ਪਿੱਛੇ ਹੋ ਗਿਆ, ਕਿਉਂਕਿ ਉਹ ਨਹੀਂ ਇਦਾਂ ਰੱਖਣਾ ਚਾਹੁੰਦਾ ਵੀ ਮੈਂ ਵੀ ਜਿੱਥੇ ਮੇਰੇ ਨਾਲ ਲਾਇਲ ਨਹੀਂਗਾ ਕੋਈ। ਲਾਇਲਟੀ ਸਭ ਤੋਂ ਵੱਡੀ ਚੀਜ਼ ਹੈ ਰਿਲੇਸ਼ਨਸ਼ਿਪ ਦੇ ਵਿੱਚ, ਜਿੱਥੇ ਬੰਦਾ ਲਾਇਲ ਨਹੀਂ ਉੱਥੇ ਨਹੀਂ ਰਹਿੰਦੀ ਜੀ।
ਤੇ ਆਮ ਲੋਕ ਜਿਹੜੇ ਤੁਹਾਨੂੰ ਗਲਤ ਸਮਝਦੇ ਨੇ ਜਾਂ ਜਿਨ੍ਹਾਂ ਕੋਲ ਅਧੂਰੀ ਜਾਣਕਾਰੀ ਹੈ, ਉਹਨਾਂ ਨੂੰ ਤੁਸੀਂ ਕੋਈ ਸੁਨੇਹਾ ਦੇਣਾ ਚਾਹੋਗੇ, ਕੋਈ ਸਮਝਾਉਣਾ ਚਾਹੋਗੇ, ਕੋਈ ਗੱਲ ਕਹਿਣੀ ਚਾਹੋਗੇ?
ਜਿਹੜੀਆਂ ਇਸ ਵੇਲੇ ਜੀ WhatsApp ਦੀਆਂ ਚੈਟਾਂ ਇਹ ਲੜਕੀ ਕਰ ਰਹੀ ਆ ਬ੍ਰੌਡਕਾਸਟ, ਜਿੰਨੇ ਵੀ ਬ੍ਰੌਡਕਾਸਟਰ ਆ, ਮੇਰੀ ਹੱਥ ਜੋੜ ਕੇ ਬੇਨਤੀ ਆ ਵੀਰ ਜੀ ਵੀ ਦੋਏ ਧਿਰਾਂ ਦਾ ਸੁਣ ਕੇ ਫਿਰ ਉਸ ਤੋਂ ਬਾਅਦ ਤੁਸੀਂ ਕੋਈ ਡਿਸੀਜਨ ਬਣਾਓ। ਤੇ ਜਿਹੜੇ ਮੇਰੇ ਵੀਰ ਉਹ ਵੀਡੀਓ ਦੇਖ ਕੇ ਕਮੈਂਟਾਂ ਦੇ ਵਿੱਚ ਗੁੱਸੇ ਦੇ ਨਾਲ ਮੈਨੂੰ, ਮੇਰੇ ਬੇਟੇ ਨੂੰ, ਮੇਰੇ ਪਰਿਵਾਰ ਨੂੰ ਧਮਕੀਆਂ ਜਾਂ ਗੁੱਸੇ ਦੇ ਵਿੱਚ ਗਾਲਾਂ ਕੱਢ ਰਹੇ ਆ, ਮੇਰੀ ਉਹਨਾਂ ਬਾਰੇ ਬੇਨਤੀ ਆ ਵੀ ਉਹ ਪਹਿਲਾਂ ਸੱਚਾਈ ਸਾਰੀ ਜਾਣਨ।
ਬੁਰਾ ਭਲਾ ਕਹਿ।
ਸਾਡੇ ਪਰਿਵਾਰ ਨੂੰ ਵੀ ਸਾਰੇ ਜਾਣਦੇ ਆ ਜੀ ਤੇ ਉਹਨਾਂ ਨੂੰ ਵੀ ਸਾਰੇ ਜਾਣਦੇ ਆ। ਤੁਸੀਂ ਨੂਰਮਹਿਲ ਦੇ ਵਿੱਚ ਆਣ ਕੇ ਦੋਵਾਂ ਪਰਿਵਾਰਾਂ ਦੀ ਇੱਕ ਵਾਰ ਬਰੀਫ ਦੇ ਵਿੱਚ ਇਨਕੁਆਇਰੀ ਕਰ ਲਿਓ, ਫਿਰ ਜੋ ਤੁਹਾਡਾ ਹੋਊਗਾ ਉਹ ਸਾਡੇ ਸਿਰ ਮੱਥੇ। ਪਰ ਬਾਈ ਜੀ, ਬਿਨਾਂ ਗੱਲੋਂ ਸਾਡੇ ਪਰਿਵਾਰ ਦੀ, ਸਾਡੇ ਬੱਚਿਆਂ ਦੀ ਤੇ ਸਾਡੀ ਜਾਨ ਦੀ ਧਮਕੀਆਂ ਨਾ ਦੇ ਕੇ ਤੇ ਸਾਡੇ ਨਾਲ ਇਨਸਾਫ ਹੋਣਾ ਚਾਹੀਦਾ ਜੀ।
ਇੱਕ ਗੱਲ ਹੋਰ ਦੱਸੋ ਗੁਰਮਨਜੋਤ, ਜਿਹੜੀ ਉਹ ਦਿਖਾਉਂਦੀ ਹੈ ਵੀ ਚੈਟ ਜਿਹੜੀਆਂ ਹੋਈਆਂ ਹੈ, ਜਿਹਦੇ 'ਚ ਜਵਾਬ ਵੀ ਆਏ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਉਹ ਚੈਟ ਬਾਰੇ ਜਿਹੜੀਆਂ WhatsApp ਤੇ ਚੈਟ ਉਹ ਦਿਖਾ ਰਹੇ ਆ ਵੀ ਉਹ ਸਨੈਪਚੈਟ ਦੀਆਂ ਚੈਟ ਆ, ਬਹੁਤ ਜਗ੍ਹਾ ਜਦੋਂ ਬੱਚਿਆਂ ਦੇ ਇੱਕ ਦੂਜੇ ਨਾਲ ਵਧੀਆ ਸੰਬੰਧ ਹੁੰਦੇ, ਬੱਚੇ ਇੱਕ ਦੂਜੇ ਨੂੰ ਆਪਣੇ ਪਾਸਵਰਡ ਸ਼ੇਅਰ ਕਰ ਦਿੰਦੇ ਆ ਜੀ।
ਠੀਕ ਹੈ।
ਜੋ ਪ੍ਰਭ ਸਿੰਘ ਨੇ ਵੀ ਕੀਤਾ ਹੋਇਆ ਸੀ ਤੇ ਜੋ ਗੁਰਮਨਜੋਤ ਨੇ ਵੀ ਪ੍ਰਭ ਦੇ ਨਾਲ ਕੀਤਾ ਹੋਇਆ ਸੀ, ਵੀ ਲਾਇਲਟੀ ਦਿਖਾਉਣ ਮਾਰੇ ਵੀ ਲਓ ਮੈਂ ਲਾਇਲ ਆ ਤੇਰੇ ਨਾਲ, ਮੈਂ ਕਿਸੇ ਗੱਲੋਂ ਵੀ ਗਲਤ ਨਹੀਂ ਹੈਗਾ।
ਠੀਕ ਹੈ।
ਉਹ ਪਾਸਵਰਡ ਹੋਣ ਕਰਕੇ ਉਹਨੇ ਪ੍ਰਭ ਦੇ ਜਦੋਂ ਪ੍ਰਭ ਨਾਲ ਟੁੱਟ ਗਈ, ਉਸ ਤੋਂ ਬਾਅਦ ਵੀ ਉਹਦੇ ਕੋਲ ਪਾਸਵਰਡ ਰਿਹਾ। ਪ੍ਰਭ ਕਾਫੀ ਅਪਸੈਟ ਹੋ ਗਿਆ ਉਹਨਾਂ ਦਿਨਾਂ ਦੇ ਵਿੱਚ, ਕਾਫੀ ਵਾਰ ਉਹਨੇ ਚਲੋ ਹੁਣ ਸੁਸਾਈਡ ਅਟੈਂਪਟ ਕਰਨ ਦੀ ਵੀ ਕੋਸ਼ਿਸ਼ ਕੀਤੀ ਤੇ ਮੈਂ ਬੜੀ ਮੁਸ਼ਕਲ ਨਾਲ ਬਚਾਇਆ ਜੀ। ਤੇ ਉਹ ਉਦੋਂ ਇਹਨਾਂ ਨੂੰ ਜਿਹੜੇ ਉਹ ਦੇ ਸੀਗੇ ਜਿਹੜੇ ਮੈਸੇਜ ਸੀਗੇ, ਇਹ ਕੁੜੀ ਕੋਲ ਪਾਸਵਰਡ ਸੀ, ਇਹਨੇ ਸਾਰੇ ਹੀ ਉਹ ਫੇਕ ਬਣਾ ਕੇ ਤੇ ਉਹ ਮੀਡੀਆ 'ਚ ਰੱਖ ਲਏ।
ਮੈਸੇਜ ਜਿਹੜੇ।
ਫਰਵਰੀ 2025 ਦੇ ਵਿੱਚ ਇਹਨਾਂ ਨੇ ਸਾਡੇ ਉੱਤੇ ਨੂਰਮਹਿਲ ਥਾਣੇ ਦੇ ਵਿੱਚ ਤੋੜ ਭੰਨ ਦੀ ਬੇਟੇ ਦੇ ਉੱਤੇ ਕੰਪਲੇਂਟ ਕੀਤੀ, ਜਿਹੜੀ ਤੁਸੀਂ ਵੀਡੀਓ ਵੀ ਦੇਖ ਰਹੇ ਆ। ਉਹਦੇ ਵਿੱਚ ਨਾ ਸਾਡਾ ਬੇਟਾ ਆ, ਨਾ ਸਾਡੀ ਫੋਰਚੂਨਰ ਆ, ਨਾ ਸਾਡੀ ਕੋਈ ਗੱਡੀ ਆ, ਨਾ ਸਾਡੇ ਬੇਟੇ ਦੇ ਨਾਲ ਕੋਈ ਬੰਦਾ ਆ। ਉਹ ਮੈਨੂੰ ਨਹੀਂ ਪਤਾ ਇਹਦੇ ਕੋਈ ਹੋਰ ਐਕਸ ਦਾ ਹੋਊਗਾ ਜਾਂ ਉਹ ਪ੍ਰੈਜ਼ੈਂਟ ਵਾਲੇ ਦਾ ਹੋਊਗਾ। ਉਹਨੂੰ ਜਦੋਂ ਪਤਾ ਲੱਗਾ ਵੀ ਇਹਦੀ ਪ੍ਰਭ ਨਾਲ ਵੀ ਆ, ਸ਼ਾਇਦ ਉਹ ਵੀ ਹੋ ਸਕਦਾ। ਉਹ ਜਦੋਂ ਥਾਣੇ ਦੇ ਵਿੱਚ ਬਰੀਫ ਇਨਕੁਆਰੀ ਕੀਤੀ ਗਈ, ਜਿਹਦੇ ਵਿੱਚ ਉਹਨਾਂ ਨੇ ਮੋਬਾਈਲ ਵੀ ਸਾਡਾ ਲਿਆ, ਉਹਦੇ ਵਿੱਚ ਉਹਦੀ ਲੋਕੇਸ਼ਨ ਵੀ ਚੈੱਕ ਕੀਤੀ, ਉਹ ਅਸੀਂ ਉਹਦੇ ਵਿੱਚ ਬੇਗੁਨਾਹ ਪਾਏ ਗਏ ਆ ਜੀ। ਉਹਦੇ ਵਿੱਚ ਉਹਨਾਂ ਨੇ ਸਾਨੂੰ ਕਲੀਨ ਚਿੱਟ ਦਿੱਤੀ। ਇਹ ਮੁੜ ਕੇ ਉੱਥੇ ਆਏ ਨਹੀਂ। ਅਸੀਂ ਇਹਨਾਂ ਨੂੰ ਕਾਫੀ ਵਾਰ ਸੱਦਿਆ। ਫਿਰ ਇਸ ਤੋਂ ਬਾਅਦ ਇਹਨੇ ਬੇਟੇ ਨਾਲ ਫਿਰ ਗੱਲ ਸ਼ੁਰੂ ਕਰ ਲਈ। ਮੈਂ ਬੇਟੇ ਨੂੰ ਕਾਫੀ ਸਮਝਾਇਆ ਵੀ ਪੁੱਤ, ਹੁਣ ਇਹ ਤੈਨੂੰ ਚੰਗੀ ਤਰ੍ਹਾਂ ਕੈਪਚਰ ਕਰੂਗੀ, ਤੂੰ ਇਹਦੇ ਤੋਂ ਪਿੱਛੇ ਰਹੀਂ। ਬੇਟਾ ਉਦੋਂ ਤੋਂ ਪਿੱਛੇ ਹੋਣਾ ਸ਼ੁਰੂ ਹੋ ਗਿਆ ਜੀ।
ਹੁਣ ਤੁਹਾਨੂੰ ਕਾਨੂੰਨ ਤੇ ਭਰੋਸਾ ਹੈ, ਯਕੀਨ ਹੈ ਕਿ ਜੋ ਹੋਏਗਾ ਉਹ ਸੱਚ ਨਾਲ ਇਨਸਾਫ ਹੋਏਗਾ ਤੇ ਤੁਹਾਨੂੰ ਨਿਆਂ ਮਿਲੇਗਾ?
ਵੀਰ ਜੀ, ਮੈਨੂੰ ਕਾਨੂੰਨ ਤੇ ਪਹਿਲਾਂ ਵੀ ਭਰੋਸਾ ਸੀ, ਮੈਨੂੰ ਅੱਜ ਵੀ ਭਰੋਸਾ ਤੇ ਮੈਂ ਸਦਾ ਹੀ ਕਾਨੂੰਨ ਨੂੰ ਭਰੋਸੇ 'ਚ ਲੈ ਕੇ ਚੱਲੂੰਗਾ। ਜਿੱਥੇ ਕਾਨੂੰਨ ਨੂੰ ਸਾਡੀ ਕਿਸੇ ਵੀ ਤਰ੍ਹਾਂ ਦੀ ਲੋੜ ਪਊਗੀ, ਸਾਡੇ ਮੋਬਾਈਲ, ਮੈਂ ਆਪਣੀ ਸਾਰੀ ਫੈਮਿਲੀ ਦੇ ਮੋਬਾਈਲ ਉੱਥੇ ਰੱਖਿਆ ਹੋਇਆ ਸੀ, ਜਿੰਨੇ ਵੀ ਸਾਡੇ ਕੋਲ ਪੁਰਾਣੇ ਮੋਬਾਈਲ ਵੀ ਸੀ, ਮੈਂ ਸਾਰੇ ਰੱਖਿਆ ਸੀ। ਮੈਂ ਕਿਹਾ ਵੀ ਕਿਸੇ ਚੋਂ ਵੀ ਵੀਡੀਓ ਨਿਕਲਦੀ। ਅਸੀਂ ਕਾਨੂੰਨ ਦੀ ਬੜੀ ਇੱਜ਼ਤ ਕਰਦੇ ਹਾਂ ਜੀ। ਚਲੋ ਕੈਨੇਡਾ ਤੋਂ ਇੱਥੇ ਮੂਵ ਹੋਏ ਸੀ ਵੀ ਬੱਚਿਆਂ ਨੂੰ ਇੱਥੇ ਵਧੀਆ ਕਲਚਰ ਦੇ ਵਿੱਚ ਪਾਲਾਂਗੇ ਤੇ ਇਸ ਕਰਕੇ, ਪਰ ਕਾਨੂੰਨ ਤਾਂ ਸਾਨੂੰ ਪਤਾ ਆ ਨਾ, ਅਸੀਂ ਕਾਨੂੰਨ ਨਾਲ ਖਿਲਵਾੜ ਕਿੱਦਾਂ ਕਰਾਂਗੇ ਭਾਜੀ? ਅਸੀਂ ਕਾਨੂੰਨ ਦੇ ਨਾਲ ਕੋਈ ਖਿਲਵਾੜ ਨਹੀਂ ਕਰ ਰਹੇ, ਕਾਨੂੰਨ ਦਾ ਸਾਥ ਦੇ ਰਹੇ ਹਾਂ। ਅੱਜ ਵੀ ਤੁਹਾਡੇ ਸਾਹਮਣੇ ਬੈਠੇ ਹਾਂ। ਕੋਈ ਵੀ ਕਿਸੇ ਵੀ ਤਰ੍ਹਾਂ ਦੀ ਸਾਨੂੰ ਇਨਕੁਆਰੀ ਦੀ ਲੋੜ ਪੈਂਦੀ ਆ, ਅਸੀਂ ਪ੍ਰੈਜ਼ੈਂਟ ਬੈਠੇ ਹਾਂ ਜੀ। ਹਾਂਜੀ, ਮੈਂ ਇੱਕ ਚੀਜ਼ ਹੋਰ ਇੱਥੇ ਐਡ ਕਰਨੀ ਚਾਹੁੰਦਾ ਜੀ। ਮੇਰੇ ਵੀਰ ਬਹੁਤ ਕਹਿ ਰਹੇ ਆ ਵੀ ਇਹਨਾਂ ਨੇ ਸੋਸ਼ਲ ਮੀਡੀਆ ਤੇ ਆਣ ਕੇ ਆਪਣਾ ਕਲੀਅਰੀਫਿਕੇਸ਼ਨ ਕਿਉਂ ਨਹੀਂ ਦਿੱਤਾ। ਅਸੀਂ ਵੀਰ ਜੀ ਥੋੜਾ ਲੇਟ ਇਸ ਕਰਕੇ ਹੋ ਗਿਆ ਵੀ ਸਾਨੂੰ ਕਾਨੂੰਨ ਵਿਵਸਥਾ ਤੇ ਪੂਰਾ ਭਰੋਸਾ ਸੀ। ਅਸੀਂ ਐਸਪੀ ਮੈਡਮ ਨੂੰ ਪੁੱਛਿਆ ਵੀ ਅਸੀਂ ਮੀਡੀਆ ਦੇ ਵਿੱਚ ਆਪਣੀ ਕਲੀਅਰੀਫਿਕੇਸ਼ਨ ਦੇ ਦਈਏ। ਉਹ ਕਹਿੰਦੇ ਵੀ ਪਹਿਲਾਂ ਸਾਡੀ ਰਿਪੋਰਟ ਤਿਆਰ ਹੋਣ ਦਿਓ, ਉਸ ਤੋਂ ਬਾਅਦ ਤੁਸੀਂ ਮੀਡੀਆ ਜਾਇਓ। ਓਨੇ ਚਿਰ ਦੇ ਵਿੱਚ ਉਸ ਲੜਕੀ ਨੇ ਕਾਫੀ ਮੀਡੀਆ ਦੇ ਉੱਤੇ ਰੌਲਾ ਪਾ ਲਿਆ, ਜਿਸ ਦੇ ਵਿੱਚ ਸਾਡੇ ਪਰਿਵਾਰ ਦੀਆਂ ਜਿਹੜੀਆਂ ਸਾਡੀ ਪਰਿਵਾਰਕ ਫੋਟੋਆਂ ਸੀ, ਉਹ ਕਰਕੇ ਉਹਦੀਆਂ ਕਈ ਤਰ੍ਹਾਂ ਦੀਆਂ ਗਲਤ ਵੀਡੀਓਜ਼ ਬਣਾਈਆਂ, ਉਹ ਵਾਇਰਲ ਕੀਤੀਆਂ, ਉਹਦੇ ਟਾਕ ਸ਼ੋਅ ਕਰਾਏ। ਉਹ ਚੀਜ਼ ਇੰਨੀ ਵਾਇਰਲ ਹੋ ਗਈ ਵੀ ਇਸ ਵੇਲੇ ਸਾਨੂੰ ਜਵਾਬ ਦੇਣਾ ਮੁਸ਼ਕਲ ਹੋਇਆ, ਪਰ ਕੋਈ ਗੱਲ ਨਹੀਂ, ਜਵਾਬ ਦੇਵਾਂਗੇ ਜੀ। ਜਿੱਥੇ ਕਿਸੇ ਨੂੰ ਲੋੜ ਪਊ, ਅਸੀਂ ਜਵਾਬ ਦੇਣ ਨੂੰ ਤਿਆਰ ਬੈਠੇ ਹਾਂ ਔਰ ਹਰ ਭਰਾ ਦਾ, ਹਰ ਵੀਰ ਦਾ ਧੰਨਵਾਦ ਕਰਦੇ ਹਾਂ। ਜੇ ਤੁਹਾਨੂੰ ਅਜੇ ਵੀ ਕੋਈ ਸੱਚਾਈ ਨਹੀਂ ਲੱਗਦੀ ਤਾਂ ਤੁਸੀਂ ਜੋ ਵੀ ਪੁੱਛਣਾ ਚਾਹੋ, ਪੁੱਛ ਸਕਦੇ ਆ ਜੀ।
ਸੋ ਇਹ ਸਨ ਜੀ ਅਵਤਾਰ ਸਿੰਘ ਜੀ, ਜਿਨ੍ਹਾਂ ਦੇ ਬੇਟੇ ਦੇ ਉੱਤੇ ਆਰੋਪ ਲੱਗ ਰਹੇ ਨੇ, ਪਰ ਆਰੋਪ ਸਿੱਧ ਕਰਨ ਦੇ ਲਈ ਇਨਕੁਆਇਰੀ ਦੀ ਲੋੜ ਹੈ। ਇਨਕੁਆਇਰੀ ਹੋਣੀ ਚਾਹੀਦੀ ਹੈ, ਜਾਂਚ ਹੋਣੀ ਚਾਹੀਦੀ ਹੈ, ਨਿਸ਼ਪਕਸ਼ ਜਾਂਚ ਹੋਣੀ ਚਾਹੀਦੀ ਹੈ। ਜਿੱਥੇ ਵੀ ਕੋਈ ਗਲਤੀ ਹੋਈ ਹੈ, ਉਹਦੇ ਬਾਰੇ ਸਾਫ਼ ਸੱਚਾਈ ਸਾਹਮਣੇ ਆਣੀ ਚਾਹੀਦੀ ਹੈ। ਇਸ ਵਾਅਦੇ ਦੇ ਨਾਲ ਤੇ ਇਸ ਉਮੀਦ ਦੇ ਨਾਲ ਕਿ ਇਸ ਕੇਸ ਦੇ ਬਾਰੇ ਹੋਰ ਵੀ ਆਉਣ ਵਾਲੀ ਜਾਣਕਾਰੀ ਆਉਣ ਵਾਲੇ ਸਮੇਂ 'ਚ ਤੁਹਾਡੇ ਨਾਲ ਸਾਂਝੀ ਕੀਤੀ ਜਾਏਗੀ, ਇਜਾਜ਼ਤ ਦਿਓ, ਧੰਨਵਾਦ।